ਪਿਛਲੇ ਦਿਨੀ ਰਜਾਦਾ ਰੋਡ ਤੋਂ ਇੱਕ ਗੱਡੀ ਦੇ ਵਿੱਚ ਜੇਵਲ ਚੋਰੀ ਕਰਨ ਵਾਲੇ ਚੋਰਾਂ ਨੂੰ ਕਾਧਿਆ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਅੱਜ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਪਹਿਲ ਲਤੇ ਐਸਐਚਓ ਕਾਧਿਆ ਗੁਰਮੀਤ ਸਿੰਘ ਨੇ ਦੱਸਿਆ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਚੋਰਾਂ ਨੂੰ ਟ੍ਰੇਸ ਕੀਤਾ ਤੇ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚੋਰੀ ਦਾ ਸਮਾਨ ਬਰਾਮਦ ਕਰ ਲਿਆ ਉਹਨਾਂ ਨੇ ਆਖਿਆ ਕਿ ਤਿੰਨੋਂ ਚੋਰ ਹਿਮਾਚਲ ਦੇ ਰਹਿਣ ਵਾਲੇ ਸਨ ਅਤੇ ਕਾਧਿਆ ਵਿਖੇ ਵੱਖ-ਵੱਖ ਥਾਵਾਂ 'ਤੇ ਕੰਮ ਕਰ ਰਹੇ ਸਨ ਅਤੇ ਰੇਕੀ ਕਰਦੇ ਸਨ ਅਤੇ ਬਾਅਦ ਦੇ ਵਿੱਚ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਸਾਨੂੰ ਫੜਨ ਲਈ ਨਾਯੋਗ ਸਾਡੇ ਡੀਆਈਜੀ ਬਾਰਡਰਿੰਗ ਡਾਕਟਰ ਨਾਨਕ ਸਿੰਘ ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮੀਰ ਆਈਪੀਐਸ ਇਹਨਾਂ ਵੱਲੋਂ ਮੜੇ ਅੰਸਰਾਂ ਤੇ ਨੱਥਕਾਉਣ ਲਈ ਇੱਕ ਮੁਹਿੰਮ ਅਸੀਂ ਵਧੀ ਹੋਈ ਸੀਗੀ ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ 16 ਅੱਠ ਨੂੰ 16 ਤਰੀਕ ਨੂੰ ਇੰਦਰਜੀਤ ਸਿੰਘ ਜੋ ਕਿ ਰਜਾਦਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਲ ਗਿਆ ਹੋਇਆ ਸੀਗਾ ਜਦੋਂ ਇਹ ਦੁਪਹਿਰੇ ਘਰ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰ ਤੇ ਸਮਾਨ ਸਾਰਾ ਖਿਲਰਿਆ ਹੋਇਆ ਸੀ ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਦੀ ਉਹਦੇ ਅਕੋਰਡਿੰਗਲੀ ਅਸੀਂ ਪਰਚਾ ਦਰਜ ਕਰਕੇ ਤੇ ਐਸ ਐਚਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਇਹ ਬਿਲਕੁਲ ਬਲਾਈਂਡ ਚੋਰੀ ਸੀਗੀ ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਿਹੜੇ ਉੱਥੋਂ ਦੇ ਰਹਿਣਾਲੇ ਸੀ ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨੇ ਤਿੰਨ ਦੋਸ਼ੀਏ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਜਿਹੜੇ ਹਿਮਾਚਲ ਦੇ ਦੋ ਬੰਦੇ ਹੈਗੇ ਉਹਨਾਂ ਦੇ ਪਹਿਲਾਂ ਵੀ ਪਰਚੇ 1 ਤੇ 8 ਪਰਚੇ 1 ਤੇ 6 ਪਰਚੇ 1 ਤੇ 10 ਹੈ 1 ਤੇ 6 ਪਰਚੇ ਇਨਾਂ ਨੂੰ ਕਾਦੀਆਂ ਤੋਂ ਹੀ ਕੀਤਾ ਜੀ ਇੱਥੇ ਕੀ ਕਰਾ ਕਿਹਦਾ ਉਹ ਹੈ ਉਹ ਵੀ ਮੰਡੀ ਦਾ ਹੀ ਹੈ ਸਾਰੇ ਤਿੰਨੇ ਹੈ ਉਧਰ ਦੇ ਹੀ ਹੈ ਜਿਨ੍ਹਾਂ ਨੇ ਚੋਰੀ ਕੀਤੀ ਹੈ ਤੇ ਤਿੰਨੇ ਹੀ ਹਵਾ ਚਲਦੇ ਸੀਗੇ ਸਾਰੇ ਅੱਜ ਹੀ ਗ੍ਰਿਫਤਾਰ ਕਰ ਲਏ ਬਾਕੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਐ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਇਸ ਇਹ ਸਭ ਇਹ ਕੋਈ ਹੈ ਤਾਂ ਕੋਈ ਲੇਬਰ ਸ਼ੇਵਰ ਦਾ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਆਂ ਪਰ ਕਰਨਾਲ ਕੰਮ ਇਹਨਾਂ ਦੀ ਕੋਈ ਕੋਈ ਜੀ ਰੈਸਟ੍ਰਿਕਸ਼ਨ ਹੈ ਕੋਈ ਹੋਰ ਬੰਦੇ ਦੀ ਪਰ ਇਹ ਆ ਵੀ ਇਹ ਫੜੇ ਗਏ ਆ ਹੁਣ ਇਹਨਾਂ ਦਾ ਸਾਰਾ maal ਵੀ ਅਸੀਂ ਰਿਕਵਰ ਕਰ ਲਿਆ ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸੱਤੀ ਨਾਲ ਹੋਰ ਡੰਗਾਈ ਨਾ ਕੋਸ਼ਿਸ਼ ਕਰਨ ਇੱਕ ਹਾਰ ਹੈ ਕਿ ਆ ਕਾਟੇ ਆ ਦੋ ਜੋੜੇ ਕਾਟੇ ਆ ਕੈਸ਼ ਨੰਬਰ ਉਹ ਅੰਦਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਤੇ ਉਹ ਥੋੜਾ ਜਿਹਾ ਜ਼ਿਆਦਾ ਹੈਗਾ ਲਿਖਾਇਆ ਪਰ ਸਾਡੇ ਕੋਲ ਰਿਕਵਰੀ ਇੰਨੀ ਕੋਈ ਹੈ ਬਾਕੀ ਅਜੇ ਰਿਮਾਂਡ ਤੇ ਕਰਾਂਗੇ ਕਿ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਦੱਸਿਆ ਜਾਈਏ 16 8 ਦੀ ਚੋਰੀ ਹੈ ਜੀ ਦੁਪਹਿਰ ਦੀ ਤੇ 18 ਨੂੰ ਅਸੀਂ ਗ੍ਰਿਫਤਾਰ ਕਰਦੇ ਹਾਂ ਸੁਖਰਾਮ ਸਿੰਘ ਕੇ ਆਰਟੀ ਨਿਊਜ਼ ਨੈਟਵਰਕ One of the premium and prestigious professional institutes providing a wide range of professional courses with 100% placement assistance. We are Sri Sai Group of Institutes.